ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਅੱਜ ਵੀ ਬਾਈ ਕੋਲ ਗਿਆਰਾਂ ਬਾਰਾਂ ਲੱਖ ਬਾਈ ਝੋਟੇ ਸੇਲ ਆ, ਜਿਹਨਾਂ ਨੀਲੀ ਰਾਵੀ ਵੀ ਆ, ਬਹੁਤ ਟੌਪ ਟੌਪ ਦੀਆਂ ਹਰੇਕ ਹੀ ਵੈਰਾਈਟੀ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਬਾਅਦ ਵੀਰ ਜੀ ਰਿਕਵੈਸਟ ਕਰੋ ਬਣੋ, ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ ਭਾਜੀ।
ਚਲੋ ਕਿਵੇਂ ਚੱਲਦਾ ਕਿਵੇਂ ਜੀ?
ਵਧੀਆ, ਪਰਮਾਤਮਾ ਗੁਰੂ ਰਾਮਦਾਸ ਕਿਰਪਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਚਲੋ ਵਧੀਆ ਚੱਲਦਾ ਜੀ ਕੰਮ?
ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ ਭਾਜੀ। ਮਾਲ ਵਿਕੀ ਜਾਂਦਾ ਜੀ।
ਨੀਲੀ ਹਾਂ ਚਲੋ ਨੀਲੀ ਦਾ ਜ਼ੋਰ ਪਾ ਲਾ।
ਹਾਂਜੀ ਭਾਜੀ, ਆ ਸਪੈਸ਼ਲ ਕੱਢ ਕੇ ਲਿਆਂਦੀ ਜੇ।
ਹਾਂ ਚੰਗੀ ਝੋਟੀ ਆ ਨਾ ਬਾਈ ਜੀ?
ਬਹੁਤ ਪੀਸ ਭਾਜੀ, ਛਿੱਗੀ ਝੋਟੀ ਆ।
ਛੇ ਦੰਦ ਦੀ ਜੀ?
ਹਾਂ, ਛੇ ਦੰਦ ਜੇ।
ਅੱਛਾ, ਸਰਕਾਰੀ ਸੀਮਨ ਦੀ ਆ।
ਹਾਂ, ਸਰਕਾਰੀ ਸੀਮਨ ਭਾਜੀ, ਉਹ ਨਾਭੇ ਵਾਲਿਆਂ ਚੋਂ।
ਹਾਂ ਨਾਭੇ, ਠੀਕ ਹੈ ਠੀਕ ਹੈ।
ਹਾਂ, ਬਹੁਤ ਭਾਜੀ, ਇਹ ਬਾਰਾਂ ਕਿਲੋ ਦੁੱਧ ਨੈਟ ਤਿਆਰ ਜੇ।
ਤੇ ਬਾਈ ਜੀ ਕਿੰਨਾ ਦੁੱਧ ਹੈ ਜੀ?
ਸਾਢੇ ਗਿਆਰਾਂ ਵਜੇ, ਬਾਰਾਂ ਹੋ ਜੇ, ਸਾਢੇ ਗਿਆਰਾਂ ਬਾਰਾਂ ਕਿਲੋ ਨੈਟ ਤਿਆਰ।
ਬਾਰਾਂ ਕਿਲੋ। ਹਾਂਜੀ, ਇੰਨਾ ਦੁੱਧ ਹੈਗਾ।
ਹਾਂਜੀ ਭਾਜੀ।
ਲਓ ਜੀ ਵੇਖੋ ਭਰਾ ਦੀ ਪਿਓਰ ਨੀਲੀ ਆ, ਚੈੱਕ ਕਰੋ ਤੇ ਚੱਡੇ ਨਾਲ ਨੂੰ ਤੇ ਦੇਖੋ ਨਾਲੇ ਸਿੰਘ ਖੋਲੋ ਬਾਈ ਜੀ ਫਿਰ।
ਥਣ ਥਣ ਵੇਖੋ ਭਾਜੀ ਕਿੱਦਾਂ ਦਾ ਜੀ। ਚਵਾਈ ਬੜੀ ਪੋਲੀ ਤੇ ਮੋਟੀ ਜੇ।
ਹਾਂ ਦੇਖੋ ਜੀ ਕਰੇ ਕੁਆਲਿਟੀ ਪਿਓਰ ਨੀਲੀ। ਨੀਲੀ ਹੁਣ ਇਹ ਤੁਸੀਂ ਕਹਿ ਨਹੀਂ ਸਕਦੇ ਕਿ ਨੀਲੀ ਨਹੀਂ ਗੀ, ਐ ਗਾਂ ਉੱਪਰ ਤੱਕ ਨਿਸ਼ਾਨੀ ਆ। ਤੋਰੋ ਬਾਈ ਜੀ। ਮੈਂ ਕਿਹਾ ਨਸਲ ਵੇਖੋ ਜੀ ਕਰਾਂ ਦੀ।
ਵੇਖੋ ਭਾਜੀ ਪੀਸ। ਹਾਂਜੀ, ਪੇਟ ਤੇ ਥਣ ਥਣ ਭਾਜੀ ਵੇਖੋ, ਲੇਵਾ ਵੇਖੋ ਕਿੱਦਾਂ ਦਾ ਕੱਟੀ ਨੂੰ ਲੱਗਾ ਜੇ।
ਠੀਕ ਆ, ਚਵਾ ਚੂ ਵਧੀਆ। ਹਾਂ ਸਪੈਸ਼ਲ ਸਪੈਸ਼ਲ ਪੀਸ ਕੱਢ ਕੇ ਲਿਆਂਦਾ ਬਾਈ ਜੀ, ਸਪੈਸ਼ਲ ਪੀਸ।
ਸਪੈਸ਼ਲ ਭਾਜੀ ਪੀਸ।
ਬਸ ਠੀਕ ਆ। ਬੱਚਾ ਮਰ ਗਿਆ ਆ ਗਿਆ ਜੀ, ਕੱਟਾ ਮਗਰ ਆ ਗਿਆ।
ਭਾਜੀ, ਬੱਚਾ ਮਗਰ ਕੱਟਾ ਜੇ। ਹਾਂਜੀ ਹਾਂਜੀ,
ਹਾਂਜੀ ਫਿਰ ਜੈ ਜੀ, ਬਿਲਕੁਲ ਜੈ ਜੀ।
ਜਾਇਜ਼ ਕਰੀਏ ਭਾਜੀ। ਮੁੱਲ ਤੇ ਇੱਕ ਪੰਦਰਾਂ ਕਰਦੇ ਆ, ਤੁਹਾਨੂੰ ਪਤਾ ਇੱਕ ਪੱਚੀ ਤੀਹ ਦੀ ਝੋਟੀ ਆ, ਪਰ ਸਾਡੇ ਰੇਟ ਨਾਰਮਲ ਹੁੰਦੇ ਭਾਜੀ, ਤੁਹਾਨੂੰ ਪਤਾ ਹੀ ਆ।
ਹਾਂਜੀ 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 ਹਾਂਜੀ, ਨਾਲ ਨਾਲ ਬਿਲਕੁਲ ਜੀ।
ਇੱਕ ਦਸ ਹੀ ਦੇ ਦਾਂਗੇ।
ਤਿੰਨ ਜਾਣ ਦੋ, ਇੱਕ ਹੋਰ ਇੱਕ ਪੰਜ ਦੀ
ਚਲੋ ਭਾਜੀ ਛੱਡ ਦਾਂਗੇ। ਹਾਂਜੀ ਭਾਜੀ, ਇੱਕ ਪੰਜ ਦੀ ਦੇ ਦਾਂਗੇ ਭਾਜੀ,
ਇੱਕ ਪੰਜ ਦੀ ਜਾਣ ਦੋ।
ਜਾਣ ਦੋ, ਇੱਕ ਪੰਜ ਦੀ ਛੋੜ ਹੀ ਕਰਨੀ ਆ, ਬਸ ਠੀਕ ਆ।
ਪਰ ਹੁਣ ਬਸ ਸੌ ਹੀ ਆ, ਸੌ ਦੋ ਸੌ ਰੁਪਿਆ। ਵੇਖੋ, ਪਰ ਪੀਸ ਇਦਾਂ ਦਿੰਦਾ ਨਹੀਂ ਕੋਈ ਇੰਨੀ ਰੇਟ 'ਚ ਭਾਜੀ, ਵੇਖੋ ਕਿੱਦਾਂ ਦਾ ਜੇ ਭਾਜੀ, ਸਪੈਸ਼ਲ ਪੀਸ ਜੇ।
ਨਹੀਂ ਦਿੰਦੇ ਬਸ ਬਸ ਠੀਕ ਆ, ਚੱਲਣ ਤੇ ਕੋਈ ਨਹੀਂ ਜੀ। ਸਪੈਸ਼ਲ ਪੀਸ ਭਾਜੀ, ਸਪੈਸ਼ਲ।
ਹਾਂਜੀ ਭਾਜੀ,
ਆ ਜਾ ਇਹ ਜੀ ਛੇ ਦਾ ਝੋਟੇ ਜੀ।
ਇਹ ਭਾਜੀ ਛੇ ਦੰਦ ਝੋਟੀ ਜੇ, ਬੋਲੇ ਤੇ ਜੇ।
ਅੱਛਾ ਬੋਲੇ ਦੀ ਆ,
ਹਾਂ, ਤਿੰਨ ਪਰਸੋਂ ਦੀ ਸੂਈ ਤੇ ਦੋ ਤਿੰਨ ਦਿਨ ਹੋ ਗਿਆ ਤੇ ਦਸ ਕਿਲੋ ਬੋਲਾ ਜੇ।
ਵਾਹ ਜੀ, ਵੱਡੀ ਝੋਟੀ ਆ ਨਾ ਜੀ,
ਕੱਦ ਵੇਖੋ ਭਾਜੀ, ਝੋਟੀ ਦੀ ਪਿੱਠ ਵੇਖੋ, ਚਵਾਈ ਚੁਈ ਬਹੁਤ ਜ਼ਿਆਦਾ ਪੋਲੀ ਮੋਟੀ।
ਨਾਲੇ ਕਾਲੀ ਸ਼ਾਹ ਜੈਡ ਬਲੈਕ ਨਾਲੇ ਵੇਖੋ।
ਹਾਂਜੀ
ਆਹ ਦੇਖੋ ਵੱਡੀ ਝੋਟੀ ਹੈ ਨਾਲੇ ਪੂਰੀ ਜ਼ਬਰਦਸਤ ਝੋਟੀ।
ਪਿੱਠ ਵੇਖੋ ਝੋਟੀ ਦੀ ਕਿੱਦਾਂ
ਨਹੀਂ ਠੀਕ ਆ ਭਾਈ ਜੀ, ਠੀਕ ਆ।
ਪਟੇ ਵਾਂਗੇ ਸਿੱਧੀ ਭਾਜੀ।
ਹਾਂ ਬਸ ਆ ਖਾਓ, ਮੂੰਹ ਮਾ ਦਿਖਾਓ ਮਾੜਾ ਜਿਹਾ, ਵੇਖੋ ਕਰਾਂ ਉਧਰੋਂ ਆਈਏ ਜੀ ਹਰਿਆਣਾ ਚੱਲਣ ਤੋਂ ਕਰਾਂ ਦੀ।
ਝੋਟੀ। ਹਾਂਜੀ ਭਾਜੀ, ਉਧਰ ਦੀ। ਹਾਂਜੀ
ਕੱਟੀ ਕਟਾ ਜੀ,
ਭਾਜੀ, ਇਹਦੇ ਮਗਰ ਕੱਟਾ ਜੇ।
ਕੱਟਾ ਮਗਰਾ, ਚੰਗੀ ਚੰਗੀ ਵੇਲ ਆ, ਸਿੰਗਲ ਹੱਡੀ।
ਹਾਂਜੀ, ਸਿੰਗਲ ਨਹੀਂ, ਸੌਰੀ ਭਾਜੀ, ਕੱਟੀ ਜੇ ਦੇ ਮਗਰ।
ਅੱਛਾ ਕੱਟੀ ਆ, ਠੀਕ ਆ।
ਹਾਂਜੀ ਹਾਂਜੀ ਹੂੰ
ਠੀਕ ਹੈ, ਠੀਕ, ਆ ਜਾਓ ਆ ਜਾਓ ਆ ਜਾਓ। ਜੋ ਆਜੂ ਵਧੀਆ ਜੀ ਹਨਾ, ਬਸ ਠੀਕ ਆ, ਆਣ ਦੋ।
ਅੱਜ ਪੋਲਾ ਤੇ ਮੋਟਾ ਭਾਜੀ। ਹਾਂਜੀ
ਹਾਂਜੀ ਫਿਰ।
ਭਾਜੀ, ਮੁੱਲ ਤੇ ਇੱਕ ਪੰਦਰਾਂ ਹੀ ਕਰਦੇ ਆ, ਇੱਕ ਦਸ ਦੀ ਦੇ ਦਾਂਗੇ, ਇੱਕ ਪੰਜ ਦੀ ਜਾਣ ਦਾਂਗੇ।
ਹਾਂਜੀ, ਇਹ ਵੀ ਇੱਕ ਪੰਜ ਦੀ, ਜਾਣ ਦੋ, ਯੈਸ ਨੋ ਹੀ।
ਜੈਸਨ ਹੋ ਜੇ ਭਾਜੀ ਹੁਣ।
ਚਲੋ ਛੋੜ ਹੀ ਕਰਨੀ ਹਨਾ।
ਹਾਂਜੀ, ਆ ਵੇਖੋ ਭਾਜੀ, ਕੱਦ ਵੇਖੋ ਕਿੱਦਾਂ ਦੀ ਇਹ, ਪਿੱਠ ਵੇਖੋ ਭਾਜੀ, ਚਵਾਈ ਚ ਵੀ ਬਹੁਤ ਪੋਲੀ ਤੇ ਮੋਟੀ ਹੈ।
ਨਹੀਂ ਠੀਕ ਆ ਭਾਜੀ, ਵੱਡੀ ਆ। ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਸ ਠੀਕ ਆ,
ਭਾਈ ਦੁੱਧ ਤੇਰਾਂ ਕਿਲੋ ਭਰੇਗੀ।
ਹਾਂਜੀ,
ਠੀਕ ਆ।
ਹਾਂਜੀ,
ਚਲੋ ਪਰਲੀ ਜੀ,
ਇਹ ਭਾਈ ਛੇ ਦੰਦ ਝੋਟੀ ਹੈ ਵੀ।
ਇਹ ਵੀ ਛੇ ਦੰਦ ਦਾ, ਇਹ ਵੀ ਸੂਈ ਹੈ ਨਾ ਜੀ।
ਹਾਂਜੀ ਹਾਂਜੀ, ਮੈਂ ਤਾਜੀ ਸੂਈ ਜੇ, ਤਿੰਨ ਕੁ ਦਿਨਾਂ ਵਾਲੀ ਸੂਈ ਨੂੰ ਦਸ ਸਾਢੇ ਨੌ ਦਸ ਕਿਲੋ ਬੋਲਾ ਤਿਆਰ।
ਇਹ ਵੀ ਤੀਜੇ ਦਿਨ ਸੂਈ ਜੇ।
ਲਓ ਜੀ, ਇਹ ਵੀ ਦੇਖੋ ਕਰਾ ਦੀ ਵੱਡੀ ਝੋਟੀ ਆ, ਹੁਣ ਮੂੰਹ ਵਿਖਾਓ ਜੀ ਇੱਥੇ ਮਾੜਾ ਜਿਹਾ। ਲਓ ਦੇਖੋ ਕਰਾ ਦੇ, ਚੱਲਣ ਦੋ, ਤੋਰੋ।
ਜੱਤ ਵਾਲੀ ਭਾਈ ਝੋਟੀ ਹੈ।
ਜਾਤਰ ਜਿਹੜੇ ਨਾ ਰਾਜੀ ਬਾਜੀ ਪੂਰੀ ਦੇਖੋ। ਠੀਕ ਆ ਬਾਈ ਜੀ, ਚੰਗੀ ਝੋਟੀ ਇਹ ਵੀ। ਆ ਜਾਓ ਆ ਜਾਓ ਆ ਜਾਓ, ਚਲੋ ਜੀ ਤੋਰੋ, ਧਿਆਨ ਨਾਲ ਗੋਲੀ ਲੈ ਲਿਓ ਲਿਓ, ਡਰਦੀ ਥੋੜੇ ਕੈਮਰੇ ਭਰਦੀ ਆ।
ਕਰਦੀ ਹੈ ਨਾ।
ਚੱਲਣ ਦੋ, ਕੋਈ ਨਹੀਂ, ਡਰ ਹੀ ਜਾਣਾ ਪਸ਼ੂ ਨਾ ਜੀ।
ਹਾਂਜੀ ਹਾਂਜੀ ਭਾਈ, ਚਵਾਈ ਚ ਵੀ ਬਹੁਤ ਪੋਲੀ ਤੇ ਮੋਟੀ ਭਾਜੀ, ਥਣ ਬਹੁਤ ਵਧੀਆ ਜੇ।
ਬਸ ਠੀਕ ਠੀਕ ਹੈ ਜੀ। ਹਾਂਜੀ ਫਿਰ।
ਭਾਜੀ ਮੁੱਲ ਤੇ ਇੱਕ ਦਸ ਕਰਦੇ ਆ, ਇੱਕ ਤਿੰਨ ਦੀ ਦੇ ਦਾਂਗੇ।
ਹਾਂਜੀ, ਪੂਰੇ ਲੱਖ ਦੀ।
ਲੱਖ ਦੋ ਹਜ਼ਾਰ ਹੋਰ ਕਰ ਦਾਂਗੇ, ਅਠਾਨਵੇਂ ਦੀ ਹੋ ਜਾਏਗੀ ਭਾਜੀ।
ਚਲੋ ਅਠਾਨਵੇਂ ਹਜ਼ਾਰ ਜਾਣ ਦੋ, ਬਸ ਠੀਕ ਆ।
ਹਾਂਜੀ ਭਾਜੀ, ਪਰ ਵੇਖੋ ਕੱਦ ਵਾਲੀ ਝੋਟੀ ਜੇ।
ਚਵਾਈ ਭਾਈ ਬੜੀ ਮੋਟੀ ਪੋਲੀ ਜੇ।
ਨਹੀਂ ਵੱਡੀਆਂ ਝੋਟੀਆਂ ਬਾਈ, ਰੇਟ ਤਾਂ ਫਿਰ ਤੁਹਾਨੂੰ ਪਤਾ ਜਾਇਜ਼ ਰੇਟ ਹੁੰਦਾ ਉਹਦਾ ਤੁਹਾਡਾ ਹਨਾ।
ਹਾਂ, ਦੁੱਧ ਭਾਜੀ ਬਾਰਾਂ ਕਿਲੋ ਕਰ ਦੇਗੀ। ਹਾਂਜੀ, ਜਾਇਜ਼ ਭਾਜੀ, ਤੁਹਾਨੂੰ ਪਤਾ ਹੀ ਦੋ ਨਿੱਕੇ ਨਿੱਕੇ ਦੋ ਦੋ ਪੱਚੀ ਪੱਚੀ ਸੌ ਮੁਨਾਫਾ ਲਈਦਾ ਭਾਜੀ।
ਹਾਂ ਬਿਲਕੁਲ, ਬਸ ਚਲੋ ਚਲੋ ਵਧੀਆ ਬਾਈ ਜੀ।
ਗੱਬ ਗੱਬਣ ਝੋਟੀ ਜੇ।
ਇਹ ਜੀ ਅੱਛਾ ਗੱਭਣ ਜੀ, ਕਾਦੀ ਬੜਾ ਹੈ ਜੀ।
ਹਾਂ, ਵੇਖੋ ਥਣ ਥੁਣ ਕੱਦ ਵੇਖੋ ਕਿੱਡਾ ਜੀ। ਹਾਂਜੀ, ਬਹੁਤ ਜ਼ਿਆਦਾ ਭਾਜੀ, ਇਹ ਛੇ ਸੱਤ ਦਿਨ ਕੱਚੀ ਜੇ।
ਲਓ ਜੀ ਗੱਬਣ ਝੋਟੀ ਤੇ ਦੇਖੋ ਵੱਡੀ ਝੋਟੀ ਨਾਲੇ, ਇਹ ਵੀ ਦੇਖੋ ਕਰਾ ਦੇ ਬਾਜੀ ਕਿੰਨੇ ਦੁੱਧ ਕਰੂਗੀ ਫਿਰ ਤੁਹਾਡੇ ਹਿਸਾਬ ਨਾਲ ਜੀ?
ਹਾਂਜੀ ਹਾਂਜੀ ਭਾਈ, ਦੁੱਧ ਤੇਰਾਂ ਕਿਲੋ ਕਰੇਗੀ ਭਾਜੀ। ਪਿਛਲੀ ਵਾਰ ਕਹਿੰਦੇ ਬਾਰਾਂ ਕਿਲੋ ਦੁੱਧ ਭਰਿਆ ਜੇ, ਅੱਜ ਤੇਰਾਂ ਕਰਦੇ ਚੌਦਾਂ ਕਰਦੇ ਮਾਲਕ ਦੇ ਰੰਗ ਭਾਜੀ।
ਬਸ ਠੀਕ ਆ, ਆ ਵੀ ਇਹਨਾਂ ਕਰ ਦੂ ਹਨਾ।
ਹਾਂ, ਚਵਾਈ ਚੂਈ ਬਹੁਤ ਪੋਲੀ ਤੇ ਮੋਟੀ ਹੈ।
ਆਂਦ ਵੇਲਾ ਜੀ ਪੂਰੀ ਵੱਡੀ ਝੋਟੀ ਨਾਲੇ,
ਹਾਂਜੀ ਹਾਂਜੀ
ਤੋਰੋ, ਬਸ ਠੀਕ ਆ। ਹਾਂਜੀ
ਭਾਜੀ, ਮੁੱਲ ਤੇ ਲੱਖ ਹੀ ਕਰਦੇ ਆ,
ਹਾਂਜੀ,
ਸਤਾਨਵੇਂ ਦੀ ਦੇ ਦਾਂਗੇ।
ਸਤਾਨਵੇਂ ਹੋਰ ਕਰ ਦੋ, ਦੋ ਹੀ ਹੋਰ, ਤਰਾਨਵੇਂ ਦੀ, ਜਾਣ ਦੋ
ਹਾਂਜੀ, ਪਚਾਨਵੇਂ ਦੀ ਦੇ ਦਾਂਗੇ ਭਾਜੀ। ਚਲੋ ਤੇਰਾ ਕੈਸਾ ਲੱਗਣੀ ਜੀ ਭਾਜੀ। ਚਲੋ ਕੋਈ ਨਹੀਂ ਭਾਜੀ।
ਜਾਣ ਦੋ, ਕੋਈ ਨਹੀਂ।
ਹਾਂ ਭਾਜੀ, ਚੋ ਇੰਨੇ ਦਊਗਾ ਨਹੀਂ।
ਚਲੋ
ਵੇਖੋ ਕੱਟੀ ਕੱਦ ਕੁੱਦ ਰੰਗ ਰੁੰਗ ਬਹੁਤ ਜ਼ਿਆਦਾ ਜੇ, ਪਿੱਠ ਪੁੱਠ ਬਹੁਤ ਚੰਗੀ ਆ।
ਨਹੀਂ ਠੀਕ ਆ, ਠੀਕ ਆ, ਨਹੀਂ ਠੀਕ ਆ ਬਾਈ ਜੀ, ਠੀਕ ਆ।
ਹਾਂਜੀ, ਥਣ ਥੁਣ ਮੋਟਾ ਜੇ।
ਆ ਜਾਓ। ਇਹ ਜੀ
ਇਹ ਵੀ ਭਾਈ ਛੇ ਦੰਦ ਝੋਟੀ ਜੇ।
ਇਹ ਵੀ ਸੂਈ ਆ।
ਪਹਿਲਾ ਸੂਆ ਭਾਜੀ।
ਭਾਈ।
ਅੱਛਾ ਪਹਿਲਾ ਸੂਆ,
ਹਾਂਜੀ
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਭਾਈ, ਦੁੱਧ ਗਿਆਰਾਂ ਕਿਲੋ ਬੋਲਾ ਜੇ, ਮਤਲਬ ਕਿ ਕੱਲ ਪਰਸੋਂ ਕੱਲ ਕੱਲ ਸ਼ਾਮਾਂ ਦੀ ਸੂਈ ਜੇ।
ਨਹੀਂ, ਬਾਰਾਂ ਕਿਲੋ ਹੈਗਾ ਜੀ ਭਾਜੀ।
ਬਾਰਾਂ ਕਿਲੋ ਪੱਕਾ ਜੀ।
ਹਾਂਜੀ, ਪੱਕਾ ਬਾਰਾਂ।
ਲਓ ਜੀ ਪਹਿਲਾ ਸੂਆ ਬਾਰਾਂ ਕਿਲੋ ਦੁੱਧ,
ਪਰਸੋਂ ਸੂਈ ਜੀ।
ਦੇਖੋ ਕਰਾ ਦੇ ਵੀ। ਆ ਦੇਖੋ
ਵੇਖੋ ਲੇਵਾ ਭਾਜੀ ਕਿੱਦਾਂ ਸਾਫ ਜੀ, ਚਵਾਈ ਵੀ ਬਹੁਤ ਪੋਲੀ ਤੇ ਮੋਟੀ।
ਆ ਵੇਖੋ ਜੀ ਕਰੋ। ਨਹੀਂ ਠੀਕ ਹੈ ਜੀ। ਹੂੰ, ਕੱਟੀ ਕੱਟਾ ਜੀ, ਕੱਟਾ ਮਗਰ ਆ ਕਹਿੰਦੇ
ਇਹਦੇ ਮਗਰ ਕੱਟਾ ਜੀ ਭਾਜੀ, ਨਾੜੂ ਨਾਲ ਤੇ ਔਰ
ਆਂਦ। ਧਿਆਨ ਨਾਲ, ਧਿਆਨ ਨਾਲ, ਧਿਆਨ ਲਓ।
ਕੱਦ ਕੁੱਦ ਬਹੁਤ ਜ਼ਿਆਦਾ ਜੀ।
ਬਿਲਕੁਲ, ਆ ਜਾਓ, ਆ ਜਾਓ, ਕੋਈ ਨਹੀਂ।
ਦੇਖੋ ਲੇਵਾ ਕਿੰਨਾ ਜੀ,
ਹੂੰ, ਇੱਕ ਇੱਕ ਮਿੰਟ ਖੜਾ ਜੀ, ਲੈ ਧਿਆਨ ਨਾਲ ਲੈ ਜਾਓ ਇੱਧਰ, ਕੋਈ ਨਹੀਂ। ਕੋਈ ਡਰੀ ਜਾਂਦੀ, ਕੈਮਰੇ ਭੱਜੀਆਂ ਪਈਆਂ।
ਡਰਦੀਆਂ ਕੈਮਰੇ ਤੋਂ ਭਾਜੀ, ਤੁਹਾਨੂੰ ਪਤਾ ਹੀ ਹੈ।
ਹਾਂ
ਬਾਹਰ ਨਹੀਂ ਕੱਢੀ ਜਾਂਦੀਆਂ ਕਈਆਂ।
ਹੂੰ,
ਧਿਆਨ ਹੈ ਕੀ
ਮਗਰ ਹੋ ਜੀ ਭਾਜੀ।
ਚਵਾਈ ਵੀ ਬਹੁਤ ਪੋਲੀ ਤੇ ਮੋਟੀ ਜੀ ਭਾਜੀ।
ਨਹੀਂ ਠੀਕ ਆ,
ਵੇਖੋ ਲੇਵਾ ਲੂਵਾ ਬਹੁਤ ਜ਼ਿਆਦਾ ਜੀ, ਇਹਦਾ ਲੱਪਾ ਲੁੱਪਾ ਲੱਗਾ ਜੀ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਜੀ। ਆ ਲੈ ਚਲੋ। ਹਾਂਜੀ ਫਿਰ,
ਭਾਜੀ ਮੁੱਲ ਤੇ ਇੱਕ ਪੰਜ ਕਰਦੇ ਜੇ, ਪੂਰੇ ਦੀ ਦੇ ਦਾਂਗੇ।
ਹਾਂਜੀ ਲੱਖ ਦੀ ਤਿੰਨ
ਹਾਂਜੀ ਹਾਂਜੀ, ਦੋ ਛੱਡ ਦਾਂਗੇ ਹੋਰ ਅਠਾਨਵੇਂ ਦੇ, ਕਸਰ ਲੱਗੂ ਭਾਜੀ।
ਨਹੀਂ, ਤਿੰਨ ਛੱਡ ਦੋ। ਨਹੀਂ ਲੈ ਆ ਜਾਓ, ਸਤਾਨਵੇਂ ਜਾਣ ਦੋ,
ਚਲੋ ਭਾਜੀ,
ਜਾਣ ਦੋ ਭਾਈ, ਜਾਣ।
ਆ ਜਾਣ ਦੋ।
ਕਿੱਦਾਂ ਦੀ ਕੱਟੀ ਵੇਖੋ, ਕਿੱਦਾਂ ਦੀ ਭਾਜੀ, ਲੇਵਾ ਲੋ ਵੇਖੋ ਕਿੱਦਾਂ ਸਾਫ ਸੁਥਰੀ ਬੜੀ।
ਨਹੀਂ ਠੀਕ ਆ, ਬਸ ਬਸ। ਜੇ ਬਾਈ ਜੀ ਰੇਟ ਤੁਹਾਡਾ ਜਾਇਜ਼ ਤਾਂ ਹੀ ਫਿਰ ਗਾਹਕ ਭੱਜ ਜਾਂਦਾ।
ਹਾਂਜੀ ਹਾਂਜੀ, ਚਲੋ ਭਾਜੀ, ਸਾਰਿਆਂ ਨੂੰ ਫਾਇਦਾ ਹੋਣਾ ਚਾਹੀਦਾ।
ਆ ਇਹ ਇੱਕ ਸੈਕਿੰਡ, ਟੁੱਟ ਗਿਆ ਇਹਦਾ।
ਹਾਂਜੀ ਭਾਜੀ, ਹਾਂਜੀ, ਸਿੰਘ ਟੁੱਟ ਗਿਆ ਜੀ।
ਦੁੱਧ ਕਿੰਨਾ ਜੀ?
ਉਹ ਤਾਂ ਭਾਈ ਦਸ ਕਿਲੋ ਜੀ।
ਪਹਿਲਾ ਸੂਆ?
ਹਾਂਜੀ, ਨਹੀਂ ਪਹਿਲਾਂ।
ਪਹਿਲਾ ਸੂਆ ਭਾਜੀ।
ਅੱਛਾ, ਪਹਿਲਾ ਸੂਆ ਨਾ।
ਹਾਂਜੀ ਹਾਂਜੀ,
ਲਓ ਜੀ, ਦਸ ਕਿਲੋ ਦੁੱਧ ਆ।
ਝੋਟੀ ਬਹੁਤ ਜ਼ਿਆਦਾ ਚੰਗੀ ਅਪੀਲ ਪੂਰ ਬਣਾਈ ਹੁਣ ਥੋੜ੍ਹੀ ਸਿੰਘ ਠੀਕ ਜੇ।
ਹਾਂ ਹਾਂ, ਇੱਥੇ ਟੁੱਟਿਆ ਆਪਣੇ ਕੋਲ ਹੀ।
ਚਵਾਈ ਹਾਂਜੀ, ਸਾਡੇ ਕੋਲ ਇੱਥੇ ਹੋਇਆ। ਚਵਾਈ ਵੀ ਬਹੁਤ ਪੋਲੀ ਮੋਟੀ ਹੈ
ਕੱਟੀ ਕੱਟਾ ਆ ਗਿਆ ਜੀ, ਕੱਟਾ ਮਗਰ ਆ ਗਿਆ ਹੈ।
ਭਾਜੀ, ਕੱਟਾ ਜੀ, ਡਰਦੀਆਂ ਬਹੁਤ ਜ਼ਿਆਦਾ ਨੇ।
ਆ ਜਾਓ, ਆ ਜਾਓ, ਕੋਈ ਨਹੀਂ। ਦੇਖੋ ਜੀ, ਲਓ ਆ
ਉਹ ਕਾਕੇ ਕੋਈ ਇਕੱਠਾ ਕਰ ਲਓ।
ਬਿੰਦੀਆਂ ਲੈਵਾ ਨਾਲੇ।
ਹਾਂਜੀ, ਬਿੰਦੀਆਂ ਦਾ ਚਵਾਈ ਚੁ ਭਾਜੀ, ਹਾਂ ਹਾਂ, ਬਹੁਤ ਚੰਗਾ
ਠੀਕ ਠੀਕ ਹੈ ਭਾਜੀ। ਹਾਂਜੀ ਭਾਜੀ ਫਿਰ।
ਭਾਜੀ ਮੁੱਲ ਤੇ ਲੱਖ ਹੀ ਕਰਦੇ ਆ, ਪਚਾਨਵੇਂ ਦੀ ਦੇ ਦਾਂਗੇ,
ਹਾਂਜੀ, ਦੋ ਹੀ ਕਿਉਂ ਪੂਰਾ ਨੱਬੇ ਜਾਣ ਦਿਓ ਭਾਜੀ।
ਬਾਨਵੇਂ ਦੀ ਦੇ ਦਾਂਗੇ,
ਨਹੀਂ ਭਾਜੀ, ਘਾਟਾ ਹੀ ਨਹੀਂ, ਬਹੁਤੇ ਘਾਟਾ ਹੀ ਨਹੀਂ।
ਕਸਰ ਲੱਗਣੀ ਜੇ, ਪਰ ਝੋਟੀ ਜ਼ਿਆਦਾ ਚੰਗੀ ਜੇ।
ਚਲੋ ਜਾਣ ਦੋ ਬਾਨਵੇਂ ਦੀ।
ਬਾਨਵੇਂ ਦੀ ਚੰਗੀ ਹੈ, ਸਿੰਗ ਕਰਕੇ ਨਹੀਂ ਤਾਂ ਝੋਟੀ ਇੱਕ ਵੀਹ
ਹਾਂ,
ਹਾਂ, ਚੰਗੀ ਸੀ ਝੋਟੀ।
ਦੀ ਹੈਗੀ ਹੈ।
ਝੋਟੀ ਤੇ ਭਾਜੀ ਇੱਕ ਦਸ ਦੀ ਵਿਕਦੀ ਸੀ, ਤੁਹਾਨੂੰ ਪਤਾ ਹੀ।
ਚਲੋ ਜਾਣ ਦਿਓ ਫਿਰ, ਜਾਣ ਦਿਓ ਬਾਨਵੇਂ ਦੀ।
ਹਾਂਜੀ, ਚਲੋ ਠੀਕ ਹੈ ਭਾਜੀ।
ਆਹ ਗਾਂ ਜੀ
ਇਹ ਭਾਜੀ ਦੋ ਦੰਦ ਵੱਛੀ ਜੇ, ਕੱਲ ਦੀ ਸੂਈ ਜੀ।
ਸੂਈ ਆ। ਦੁੱਧ ਕਿੰਨਾ ਬੋਲਾ ਜੀ ਫਿਰ?
ਉਹਦਾ ਭਾਜੀ ਗਿਆਰਾਂ ਬਾਰਾਂ ਕਿਲੋ ਤਿਆਰ ਜੀ।
ਗਿਆਰਾਂ ਬਾਰਾਂ ਕੋਲ ਬੋਲਾ ਹੀ ਹੈ ਜੀ।
ਹਾਂਜੀ, ਵੱਛੀ ਬਹੁਤ ਜ਼ਿਆਦਾ ਚੰਗੀ, ਲੱਪਾ ਲੁੱਪਾ ਲੱਗ ਗਈ ਜੀ।
ਲਓ ਵੇਖੋ ਕਰਾਂ ਜੀ,
ਤੇ ਜੇ ਨਵਾਲੀ ਨੂਲੀ ਨਹੀਂ, ਮੈਂ ਕਿਹਾ ਠੰਡ ਆ।
ਠੰਡ ਬਿਲਕੁਲ। ਤੋਰੋ।
ਵੱਛੀ ਵੇਖੋ ਕੱਦ ਕਾਠ ਕਿੱਦਾਂ ਜੀ।
ਆ ਵੇਖੋ ਜੀ, ਬੋਦੀ ਵਾਲੀ।
ਹਾਂਜੀ ਹਾਂਜੀ,
ਬਸ ਚੱਲਣ ਦੋ,
ਚਵਾਈ ਬਹੁਤ ਪੋਲੀ ਮੋਟੀ ਹੈ।
ਬਸ ਠੀਕ ਆ। ਵੱਛੀ ਮਗਰ ਨਾ
ਨਹੀਂ ਬੱਛਾ ਜੀ ਭਾਜੀ।
ਅੱਛਾ ਜੀ ਭਾਜੀ,
ਚੋਬਰ ਆ ਗਿਆ। ਆ ਜਾਓ।
ਠੀਕ ਆ। ਹਾਂਜੀ ਬਾਈ ਜੀ ਫਿਰ?
ਭਾਜੀ ਮੁੱਲ ਤੇ ਸੱਠ ਹਜ਼ਾਰ ਕਰਦੇ ਆ,
ਹਾਂਜੀ,
ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੇ।
ਹਾਂਜੀ,
ਕਿੰਨਾ ਮੰਨਦਾ?
ਬਵੰਜਾ ਦੀ ਦੇ ਦਾਂਗੇ ਭਾਜੀ।
ਚਲੋ ਜਾਣ ਦਿਓ, ਬਵੰਜਾ ਬਵੰਜਾ ਬਸ ਠੀਕ ਹੈ, ਜਾਣ ਦਿਓ ਬਵੰਜਾ ਹਜ਼ਾਰ।
ਵੇਖੋ ਬੱਚੀ ਭਾਜੀ ਬਹੁਤ ਜ਼ਿਆਦਾ ਚੰਗੀ ਜੀ।
ਆ ਜਾਓ। ਆਹਾ ਜੀ,
ਇਹ ਭਾਜੀ ਦੋ ਦਿਨ ਝੋਟੀ ਜੀ।
ਦੋ ਦੰਦ ਝੋਟੀ, ਬੱਚਾ ਮਰ ਗਿਆ।
ਹਾਂਜੀ, ਬੱਚਾ ਮਰ ਗਿਆ ਜੀ ਇਹਦਾ, ਹਾਂ ਚਾਰ ਕੁ ਦਿਨ ਹੋਇਆ। ਹਾਂਜੀ, ਇਹ ਦੋ ਦਸ ਕਿਲੋ ਤਿਆਰ ਤੇ ਬਹੁਤ ਜ਼ਿਆਦਾ ਚੰਗੀ।
ਦੁੱਧ ਕਿੰਨਾ ਜੀ? ਦਸ ਕਿਲੋ ਤਿਆਰ ਹੈ ਜੀ।
ਕੀ ਸਾਲ ਬੜੀ ਭਾਈ ਪਸੰਦ ਕੇ ਮਿਲਦੀ ਇਦਾਂ ਹੀ ਭਾਰੇ ਦੀ।
ਸੀਲ ਚਲਾ ਕੇ ਪਸਮਾ ਕੇ ਮਿਲਦੀ ਜਿੱਦਾਂ ਹੀ।
ਅੱਛਾ, ਤੋਰੋ ਕਰਾਂ ਦੇ ਇਹਨੂੰ ਵੀ।
ਹਾਂਜੀ, ਵੇਖੋ ਕਿੱਦਾਂ ਦੀ ਕੱਟੀ ਜੀ।
ਲਓ ਜੀ, ਵੇਖੋ ਕਰਾਂ ਦੀ, ਦੋ ਦੰਦ ਝੋਟੀ ਆ ਤੇ ਦਸ ਕਿਲੋ ਦੁੱਧ ਹੈਗਾ ਨਾ ਜੀ।
ਦੋ ਦੰਦ ਜੇ ਭਾਜੀ।
ਹਾਂਜੀ ਹਾਂਜੀ,
ਆ ਜਾਓ, ਭਾੜਾ ਭੂੜਾ ਕੋਈ ਟੀਕਾ ਨਹੀਂ।
ਇੱਦਾਂ ਹਾਂਜੀ ਇੱਦਾਂ ਭਾਰੇ ਦੀ ਮਿਲਦੀ ਜੇ।
ਬਸ ਠੀਕ,
ਔਰ ਇਹ ਫੰਡ ਮਾਰ ਰੋਟੀ ਤੇ ਪਸੰਦ ਦੀ ਦਵਾਈ ਚ ਬਹੁਤ ਪੋਲੀ ਮੋਟੀ ਹੈ।
ਬਸ ਠੀਕ ਹੈ ਬਾਈ ਜੀ, ਠੀਕ ਆ। ਚੱਲਾਂ ਦੋ ਕਰਾਂ ਦੇ। ਆ ਜਾਓ। ਹਾਂਜੀ ਫਿਰ?
ਭਾਈ ਮੁੱਲ ਤੇ ਪਚਾਨਵੇਂ ਕਰਦੇ ਆ, ਨੱਬੇ ਦੀ ਦੇ ਦਾਂਗੇ।
ਹਾਂਜੀ, ਨੱਬੇ ਹਜ਼ਾਰ ਦੀ,
ਹਾਂਜੀ,
ਦੋ ਛੱਡ ਦੋ, ਤਿਰਾਨਵੇਂ ਦੀ ਜਾਣ ਦੋ, ਤਿਰਾਨਵੇਂ ਦੀ।
ਅਠਾਸੀ ਹਜ਼ਾਰ ਹੈ,
ਨਹੀਂ ਪੰਜਾਸੀ ਦੀ ਦੇ ਦਾਂਗੇ ਭਾਜੀ, ਜਾਣ ਦੋ ਭਾਜੀ।
ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ, ਜਾਣ ਦਿਓ। ਚਲੋ ਠੀਕ ਆ,
ਵੇਖੋ ਕੱਟੀ ਭਾਜੀ, ਆ ਬੱਚਾ ਮਰਿਆ ਨਹੀਂ, ਕੱਟੀ ਤੇ ਭਾਜੀ ਪਚਾਨਵੇਂ ਲੱਖ ਦੀ ਵਿਕਦੀ ਜੇ।
ਬਸ ਠੀਕ ਨਾ, ਠੀਕ ਆ।
ਕਿੱਦਾਂ ਦੀ ਕੱਟੀ ਵੇਖ ਹਨਾ।
ਹਾਂ, ਸੋਹਣੀ ਝੋਟੀ ਹੈ, ਬੱਚੇ ਮਰ ਜਾਣ ਕੀ ਕੀਤਾ ਹੈ।
ਬੱਚੇ ਬੜੀ ਕਰਕੇ ਰੇਟ ਘੱਟ।
ਥਣ ਥੁੰਡੇ ਭਾਜੀ ਤੁਹਾਨੂੰ ਪਤਾ
ਠੰਡ ਹੈਗੀ ਬਹੁਤ, ਬਾਕੀ ਜਿੰਨੇ ਹੁਣ ਤੁਹਾਡੇ ਸੰਭਾਲ ਬਾਈ ਜੀ। ਹੁਣ ਆਹ ਵੇਖ ਲਓ, ਹੁਣ ਬੱਚੇ ਤਾਂ ਐਂ ਬੁਰੀਆਂ ਬੁਰੀਆਂ ਪਾਈਆਂ ਨੇ, ਪਰਾਲੀ ਰੱਖੀ ਕਿ ਨਹੀਂ।
ਨਹੀਂ ਭਾਜੀ। ਹਾਂਜੀ
ਤੇ ਆਹ ਨੀਲੀ ਜੀ, ਦੁੱਧ ਕਿੰਨਾ ਜੀ?
ਹਾਂਜੀ, ਇਹ ਭਾਈ ਨੀਲੀ ਜੇ ਭਾਈ ਨੌ ਦਸ ਕਿਲੋ ਦੁੱਧ ਤਿਆਰ।
ਨੌ ਦਸ ਕਿਲੋ ਹੀ ਆ।
ਹਾਂਜੀ,
ਬੱਚਾ ਮਗਰ,
ਚੌਥਾ ਕੁ ਦਿਨ ਸੂਈ ਨੂੰ,
ਬੱਚਾ ਭਾਜੀ ਮਗਰ ਕੱਟੀ ਜੇ।
ਕੱਟੀ ਮਗਰ ਆ।
ਹਾਂਜੀ,
ਦੇਖੋ ਜੀ,
ਪੰਜ ਛੇ ਦਿਨ ਹੋਏ ਸੂਈ ਨੂੰ।
ਲਓ ਜੀ, ਵੇਖੋ ਕਰਾਂ।
ਬਹੁਤ ਚੁਆਈ ਬਹੁਤ ਜ਼ਿਆਦਾ ਪੋਲੀ ਤੇ ਮੋਟੀ,
ਹਾਂ, ਚੱਲਾਂ ਤਾਂ ਕਰੋ। ਚੁਆਈ ਜੀ ਵਧੀਆ।
ਬਹੁਤ ਜ਼ਿਆਦਾ ਪੋਲੀ ਤੇ।
ਆ ਜਾ। ਹਾਂਜੀ ਬਾਈ ਜੀ ਫਿਰ?
ਭਾਜੀ ਮੁੱਲ ਤੇ ਪਚਾਨਵੇਂ ਕਰਦੇ ਆ, ਨੱਬੇ ਦੀ ਦੇ ਦਾਂਗੇ।
ਹਾਂਜੀ, ਨੱਬੇ ਹਜ਼ਾਰ ਦੀ, ਜਾਣ ਦੋ।
ਹਾਂਜੀ, ਤਿੰਨ ਹਜ਼ਾਰ ਹੋਰ ਛੱਡ ਦਾਂਗੇ, ਪੰਜਾਸੀ ਦੀ ਭਾਈ ਦੇ ਦਾਂਗੇ।
ਚਲੋ ਪਚਾਸੀ ਹਜ਼ਾਰ ਦੀ, ਚੱਲਣ ਦੋ, ਬਸ ਠੀਕ ਆ।
ਵੇਖੋ ਕੱਟੀ ਕਿੱਦਾਂ ਦੀ
ਪਚਾਸੀ ਹਜ਼ਾਰ ਦੀ ਪਿਓਰ ਨੀਲੀ ਰਾਵੀ ਨਾਲੇ।
ਹਾਂ,
ਆਹ ਵੇਖੋ ਜੈ ਜੇ ਕੰਡੇ ਪੇ ਹਜੇ ਹੋਰ ਪਿਆ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਜੀ।
ਤੇ ਆਹ ਬਾਈ ਜੀ
ਇਹ ਪੰਜ ਛੇ ਦੰਦ, ਚਾਰ ਦੰਦ ਝੋਟੀ ਜੇ, ਪਹਿਲਾ ਸੂਆ ਭਾਜੀ।
ਪਹਿਲਾ ਸੂਆ,
ਚਵਾਈ ਚੂਈ ਬਹੁਤ ਜ਼ਿਆਦਾ ਪੋਲੀ ਤੇ ਮੋਟੀ ਭਾਈ, ਦੁੱਧ ਦਸ ਕਿਲੋ ਤਿਆਰ ਜੇ,
ਦੁੱਧ ਕਿੰਨਾ ਜੀ? ਦਸ ਕਿਲੋ ਤਿਆਰ ਹੈ ਜੀ,
ਦੂਜਾ ਦਿਨ ਆ ਸੂਈ ਨੂੰ,
ਛੇ ਦਿਨ ਹੋਇਆ ਸੂਈ ਨੂੰ।
ਹੈ ਨੀ?
ਦੂਜਾ ਦਿਨ ਜੇ।
ਦੂਜਾ ਦਿਨ ਹੈ ਜੀ। ਆਹ ਵੇਖੋ ਲੇਵਾ, ਸੋਹਣੀ ਝੋਟੀ ਆ, ਪਰ ਦੁੱਧ ਚੰਗਾ ਕਰੂ ਝੋਟੀ, ਹਨਾ ਜੀ?
ਤੀਹ ਸਾਲ ਬੜੀ
ਹਾਂਜੀ, ਚਵਾਈ ਥਣ ਥੁਣ ਬਹੁਤ ਜ਼ਿਆਦਾ ਬੜਾ ਕਰਦੀ ਹੈ।
ਹਾਂ, ਵੇਖੋ ਕਰਾ ਜੀ, ਅਗਲੇ ਪਾਸੇ ਲੇਵਾ ਬਹੁਤ ਆ ਜੀ।
ਹਾਂਜੀ, ਬਹੁਤ ਜ਼ਿਆਦਾ
ਸਾਂਭਣ ਵਾਲੀ ਝੋਟੀ ਭਾਈ ਚਾਰ
ਹਾਂ ਬਿਲਕੁਲ ਬਾਈ ਜੀ, ਬਿਲਕੁਲ।
ਭਾਜੀ। ਲੱਪਾ ਲੱਪਾ ਲੱਗਾ ਤੁਹਾਨੂੰ ਪਤਾ ਤਾਜ਼ੀਆਂ ਮੱਝਾਂ ਨੂੰ ਮੁੜ ਕੇ ਥਣ ਹੁੰਦੇ ਆ।
ਹੂੰ, ਵੇਖੋ ਕਰਾ ਜੀ,
ਲੇਵਾ ਬਹੁਤ ਜ਼ਿਆਦਾ, ਚਵਾਈ ਬਹੁਤ, ਥਣ ਬਹੁਤ ਭਾਜੀ ਬਣਾਉਂਦੀ ਵਧੀਆ।
ਨਹੀਂ, ਠੀਕ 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 ਆ। ਹੂੰ
ਹਾਂਜੀ, ਇਹ ਘਰ ਰੱਖਣ ਝੋਟੀ ਭਾਜੀ, ਸਪੈਸ਼ਲ ਪੀਸ ਜੀ।
ਲਾਸਟ ਪੀਸ ਹੀ ਹੈ ਜੀ।
ਹਾਂਜੀ,
ਘਰ ਰੱਖਣ ਵਾਲੀ ਜੀ।
ਇੱਕ ਪੰਜ ਲੱਖ ਦੀ ਦੇ ਦਾਂਗੇ ਭਾਜੀ।
ਹਾਂਜੀ, ਜਾਨ ਦੋ ਲੱਖ ਦੀ, ਦੋ ਹੀ ਅਠਾਨਵੇਂ ਦੀ ਬਸ ਜਾਨ ਵਾ, ਠੀਕ ਆ।
ਹਾਂਜੀ, ਤਿੰਨ ਛੱਡ ਦਾਂਗੇ ਸਤਾਨਵੇਂ ਦੀ।
ਲਓ ਜੀ, ਵੀ ਬਿਲਕੁਲ ਬਿਲਕੁਲ ਜਾਇਜ਼ ਕੀਮਤ ਪਸ਼ੂ ਆ ਭਾਈ, ਨਾਲੇ ਸੋਹਣੀਆਂ ਸੁਨੱਖੀਆਂ ਝੋਟੀਆਂ, ਨੀਲੀ ਵਿੱਚ ਵਾਧੂ ਆ, ਪਰ ਪਰ ਮੇਰੇ ਵਿੱਚ ਚੁਆਈ ਕਰਕੇ ਚੈੱਕ ਕਰਕੇ ਪਾਸ ਰਖਾਣਾ ਬਾਈ ਜੀ।
ਪਰ ਦੇਖੋ ਭਾਜੀ ਕਿੱਦਾਂ ਦੀ ਝੋਟੀ ਕੱਟੀ ਕਿੱਦਾਂ ਦੀ ਜੀ। ਹਾਂਜੀ ਹਾਂਜੀ ਭਾਜੀ, ਆਪਣੀ ਤਸੱਲੀ ਕਰਕੇ ਖੜੋ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਹਾਂ, ਵੇਖੋ ਕੱਟੀਆਂ ਕਿੱਦਾਂ ਦੀਆਂ।
ਹਾਂ, ਨਹੀਂ ਵੱਡੀਆਂ ਝੋਟੀਆਂ ਬਾਈ ਜੀ। ਹੁਣ ਹੁਣ ਇਹਦੇ ਉੱਪਰ ਤੇ ਵੇਖੋ ਰੱਬ ਦਾ ਨਾਂ ਹੀ ਆ, ਕਹਿੰਦੇ ਜੀ।
ਹਾਂਜੀ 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 ਹਾਂ, ਠੀਕ ਹੈ ਭਾਜੀ। ਹਾਂਜੀ,
ਚਲੋ ਆ ਜਾਓ। ਹੋਰ ਬਾਈ ਜੀ ਫਿਰ
ਬਸ ਵਧੀਆ, ਪਰਮਾਤਮਾ ਦੀ ਕਿਰਪਾ ਜੀ ਭਾਜੀ। ਹਾਂਜੀ, ਨੜਿਨਵੇਂ ਇੱਕ ਸੌ ਉਨਾਹਠ ਬਿਆਸੀ ਪੰਜ ਸੌ ਅਠਾਨਵੇਂ, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ,
ਨੰਬਰ ਜੀ ਫਿਰ? ਹਾਂਜੀ, ਠੀਕ ਆ, ਤਹਿਸੀਲ ਬਟਾਲਾ।
ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।